ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਅੱਜ ਦਾ ਜੋ ਮੇਰਾ ਇਹ ਬਲੌਗ ਆ, ਇਹਦੇ ਵਿੱਚ ਮੈਂ ਤੁਹਾਨੂੰ ਇਨਫੋਰਮੇਸ਼ਨ ਦਿਆਂਗਾ ਕਿ ਤੁਸੀਂ ਸਸਤੀ ਏਅਰ ਟਿਕਟ ਕਿੱਦਾਂ ਬੁੱਕ ਕਰ ਸਕਦੇ ਹੋ ਤੇ ਇਹਦੇ 'ਚ ਹੋਣ ਵਾਲੇ ਸਕੈਮ ਤੋਂ ਤੁਸੀਂ ਆਪਣਾ ਬਚਾਅ ਕਿਵੇਂ ਕਰ ਸਕਦੇ ਹੋ। ਵੀਡੀਓ ਦੇ ਐਂਡ ਤੱਕ ਬਣੇ ਰਹਿਣਾ, ਤੁਹਾਨੂੰ ਮੈਂ ਸਟੈਪ ਬਾਏ ਸਟੈਪ ਇਹਦੇ ਬਾਰੇ ਸਾਰੀ ਇਨਫੋਰਮੇਸ਼ਨ ਪ੍ਰੋਵਾਈਡ ਕਰਵਾਵਾਂਗਾ। ਜਿਵੇਂ ਕਿ ਤੁਸੀਂ YouTube ਦੇ ਉੱਪਰ ਬਹੁਤ ਸਾਰੇ ਬਲੌਗਰਾਂ ਦੇ ਬਲੌਗ ਦੇਖਦੇ ਹੋ, ਜਿਹਦੇ ਵਿੱਚ ਉਹ ਤੁਹਾਨੂੰ ਵੱਖੋ-ਵੱਖ ਤਰੀਕਿਆਂ ਨਾਲ ਇਨਫੋਰਮੇਸ਼ਨ ਦਿੰਦੇ ਨੇ ਕਿ ਤੁਸੀਂ ਇਹਨਾਂ ਤਰੀਕਿਆਂ ਨੂੰ ਅਪਣਾ ਕੇ ਸਸਤੀ ਏਅਰ ਟਿਕਟ ਬੁੱਕ ਕਰ ਸਕਦੇ ਹੋ। ਫੇਕ ਵਿਊ ਲੈਣ ਦੇ ਚੱਕਰ ਦੇ ਵਿੱਚ ਉਹ ਤੁਹਾਨੂੰ ਗਲਤ ਇਨਫੋਰਮੇਸ਼ਨ ਦਿੰਦੇ ਨੇ, ਹਾਲਾਂਕਿ ਟਰੈਵਲ ਇੰਡਸਟਰੀ ਨਾਲ ਉਹਨਾਂ ਦਾ ਕੋਈ ਦੂਰ ਦੂਰ ਤੱਕ ਦਾ ਵਾਹ ਵਾਸਤਾ ਵੀ ਨਹੀਂ ਹੁੰਦਾ। ਇੰਡੀਆ ਦੇ ਵਿੱਚ ਬਹੁਤ ਸਾਰੇ ਵਹਿਮ ਭਰਮ ਚੱਲ ਰਹੇ ਨੇ, ਜਿਵੇਂ ਕਿ ਵੀਰਵਾਰ ਵਾਲੇ ਦਿਨ ਸਿਰ ਨਹੀਂ ਨਹਾਉਣਾ, ਸਿਰ ਦੇ ਵਿੱਚ ਜੂਆਂ ਪੈ ਜਾਂਦੀਆਂ ਹਨ। ਮੰਗਲਵਾਰ ਵਾਲੇ ਦਿਨ ਕੱਪੜੇ ਨਹੀਂ ਧੋਣੇ, ਉਹਦੇ ਨਾਲ ਵਾਸ਼ਿੰਗ ਮਸ਼ੀਨ ਖਰਾਬ ਹੋ ਸਕਦੀ ਹੈ। ਇਸੇ ਤਰ੍ਹਾਂ ਇਹਨਾਂ ਜਾਅਲੀ ਬਲੌਗਰਾਂ ਨੇ ਆਪੋ ਆਪਣੇ ਦਿਨ ਰੱਖੇ ਹੋਏ ਨੇ ਕਿ ਤੁਸੀਂ ਸੋਮਵਾਰ ਟਿਕਟ ਬੁੱਕ ਕਰੋ, ਤੁਹਾਨੂੰ ਸਸਤੀ ਮਿਲ ਸਕਦੀ ਹੈ। ਕਿਸੇ ਨੇ ਆਪਣਾ ਦਿਨ ਮੰਗਲਵਾਰ ਦਾ ਰੱਖਿਆ ਹੋਇਆ ਹੈ ਕਿ ਇਸ ਦਿਨ ਬੁੱਕ ਕਰੋ, ਤੁਹਾਨੂੰ ਸਸਤੀ ਟਿਕਟ ਮਿਲ ਸਕਦੀ ਹੈ। ਏਅਰਲਾਈਨ ਦਾ ਜਿਹੜਾ ਸਿਸਟਮ ਆ, ਉਹ ਇਹਨਾਂ ਦੇ ਤੌਰ ਤਰੀਕਿਆਂ ਨਾਲ ਨਹੀਂ ਚੱਲਦਾ। ਮੈਂ ਪਿਛਲੇ 25 ਸਾਲ ਤੋਂ ਟਰੈਵਲ ਇੰਡਸਟਰੀ ਨਾਲ ਜੁੜਿਆ ਹੋਇਆ ਹਾਂ। ਮੈਂ ਤੁਹਾਨੂੰ ਸਟੈਪ ਬਾਏ ਸਟੈਪ ਦੱਸਾਂਗਾ ਕਿ ਕਿੱਦਾਂ ਤੁਸੀਂ ਸਸਤੀ ਏਅਰ ਟਿਕਟ ਬੁੱਕ ਕਰ ਸਕਦੇ ਹੋ ਅਤੇ ਤੁਸੀਂ ਆਪਣੇ ਪੈਸੇ ਅਤੇ ਸਮੇਂ ਦੀ ਬਚਤ ਕਿੱਦਾਂ ਕਰ ਸਕਦੇ ਹੋ। ਏਅਰ ਟਿਕਟ ਦੇ ਜਿਹੜੇ ਪ੍ਰਾਈਸ ਨੇ, ਉਹ ਕਿਸੇ ਮੰਗਲਵਾਰ ਜਾਂ ਵੀਰਵਾਰ ਵਾਲੇ ਦਿਨ ਦੇ ਵਹਿਮ ਦੇ ਆਧਾਰ ਦੇ ਉੱਪਰ ਤੈਅ ਨਹੀਂ ਕੀਤੇ ਜਾਂਦੇ, ਬਲਕਿ ਇਸ ਵਿੱਚ ਇੱਕ ਡਾਇਨਾਮਿਕ ਸਿਸਟਮ ਕੰਮ ਕਰਦਾ ਹੈ, ਜੋ ਕਿ ਕੁਝ ਹੱਦ ਤੱਕ ਸ਼ੇਅਰ ਮਾਰਕੀਟ ਦੇ ਸਿਸਟਮ ਨਾਲ ਵੀ ਮੇਲ ਜੋਲ ਖਾਂਦਾ ਹੈ। ਏਅਰਲਾਈਨ ਦੀ ਵਰਡਿੰਗ ਦੇ ਵਿੱਚ ਇਸ ਨੂੰ ਰੈਵਨਿਊ ਮੈਨੇਜਮੈਂਟ ਸਿਸਟਮ ਕਿਹਾ ਜਾਂਦਾ ਹੈ। ਕਿਸੇ ਕੰਟਰੀ ਦੀ ਏਅਰ ਟਿਕਟ ਦੀ ਕਾਸਟ ਤੈਅ ਕਰਨ ਦੇ ਵਿੱਚ ਬਹੁਤ ਸਾਰੇ ਫੈਕਟਰ ਸ਼ਾਮਲ ਹੁੰਦੇ ਨੇ ਕਿ ਉੱਥੋਂ ਦੀਆਂ ਟਿਕਟਾਂ ਦੀ ਡਿਮਾਂਡ ਕਿੰਨੀ ਹੈ, ਤੁਸੀਂ ਟਿਕਟ ਹੈ ਜਿਹੜੀ ਉਹ 3 ਮਹੀਨੇ ਪਹਿਲਾਂ ਬੁੱਕ ਕਰ ਰਹੇ ਹੋ ਜਾਂ 10 ਦਿਨ ਪਹਿਲਾਂ ਬੁੱਕ ਕਰ ਰਹੇ ਹੋ। ਉਸ ਤੋਂ ਬਾਅਦ ਇਹਦੇ ਵਿੱਚ ਹੋਰ ਵੀ ਬਹੁਤ ਸਾਰੇ ਫੈਕਟਰ ਸ਼ਾਮਲ ਹੁੰਦੇ ਨੇ, ਜਿਵੇਂ ਕਿ ਉਹ ਪਲੇਨ ਦੀ ਮੇਨਟੇਨੈਂਸ ਕਾਸਟ ਕਿੰਨੀ ਆ, ਪਲੇਨ ਕਿਹੜਾ ਯੂਜ਼ ਕੀਤਾ ਜਾ ਰਿਹਾ, ਉਹ ਐਵਰੇਜ ਕਿੰਨੀ ਦੇ ਰਿਹਾ, ਕਰੂ ਦੀ ਸੈਲਰੀ, ਉੱਥੋਂ ਦੇ ਕਰੰਸੀ ਐਕਸਚੇਂਜ ਰੇਟ ਤੇ ਉੱਥੋਂ ਦੀ ਗੌਰਮੈਂਟ ਨੇ ਹਫ਼ਤੇ ਜਾਂ ਮਹੀਨੇ ਦੀਆਂ ਤੁਹਾਨੂੰ ਕਿੰਨੀਆਂ ਸੀਟਾਂ ਅਲਾਟ ਕੀਤੀਆਂ ਨੇ। ਇਹ ਸਾਰਾ ਕੁਝ ਦੇਖਣ ਤੋਂ ਬਾਅਦ ਹੀ ਕਿਸੇ ਇੱਕ ਟਿਕਟ ਦੀ ਜਿਹੜੀ ਕਾਸਟ ਆ, ਉਹ ਤੈਅ ਕੀਤੀ ਜਾਂਦੀ ਹੈ। ਹੁਣ ਆਪਾਂ ਇਸ ਪੁਆਇੰਟ ਤੇ ਆਈਏ ਕਿ ਸਸਤੀ ਏਅਰ ਟਿਕਟ ਕਿੱਦਾਂ ਬੁੱਕ ਕਰ ਸਕਦੇ ਹਾਂ ਤੇ ਇਹਦੇ 'ਚ ਹੋਣ ਵਾਲੇ ਸਕੈਮ ਤੋਂ ਆਪਣੇ ਆਪ ਨੂੰ ਕਿੱਦਾਂ ਬਚਾ ਸਕਦੇ ਹਾਂ। ਅਗਰ ਤੁਹਾਨੂੰ ਤੁਹਾਡੇ ਟਰੈਵਲ ਪਲਾਨ ਦਾ ਐਡਵਾਂਸ ਦੇ ਵਿੱਚ ਪਤਾ ਹੈ, ਤਾਂ ਕੋਸ਼ਿਸ਼ ਕਰੋ ਕਿ ਆਪਣੀ ਟਿਕਟ 3 ਤੋਂ 4 ਮਹੀਨੇ ਪਹਿਲਾਂ ਬੁੱਕ ਕਰ ਲਵੋ। ਇਸ ਤਰੀਕੇ ਨਾਲ ਤੁਸੀਂ ਆਪਣੇ ਬਹੁਤ ਸਾਰੇ ਪੈਸੇ ਸੇਵ ਕਰ ਸਕਦੇ ਹੋ।
ਅੱਜ ਕੱਲ੍ਹ ਲੋਕਾਂ ਕੋਲੇ ਵਕਤ ਦੀ ਬਹੁਤ ਜ਼ਿਆਦਾ ਘਾਟ ਹੈ ਤੇ ਇਹ ਆਨਲਾਈਨ ਟਿਕਟ ਬੁੱਕ ਕਰਨ ਨੂੰ ਜ਼ਿਆਦਾ ਤਰਜੀਹ ਦੇ ਰਹੇ ਹਨ ਤੇ ਆਫਲਾਈਨ ਨਾਲੋਂ ਇਹ ਟਿਕਟ 1000 ਜਾਂ 1500 ਰੁਪਏ ਸਸਤੀ ਵੀ ਮਿਲ ਜਾਂਦੀ ਹੈ। ਅਗਰ ਤਾਂ ਤੁਸੀਂ ਬਿਨਾਂ ਡੇਟ ਚੇਂਜ ਕਰਵਾਏ ਸੇਮ ਡੇਟ ਤੇ ਹੀ ਟਰੈਵਲ ਕਰ ਰਹੇ ਹੋ, ਫਿਰ ਤਾਂ ਇਹ ਕਾਫੀ ਹੱਦ ਤੱਕ ਠੀਕ ਹੈ। ਅਦਰਵਾਈਜ਼ ਜੇ ਕਿਤੇ ਤੁਹਾਨੂੰ ਆਪਣੀ ਟਿਕਟ ਦੀ ਡੇਟ ਚੇਂਜ ਕਰਵਾਉਣੀ ਪੈ ਗਈ ਜਾਂ ਕਿਤੇ ਤੁਹਾਡੀ ਫਲਾਈਟ ਕੈਂਸਲ ਹੋ ਗਈ, ਤਾਂ ਤੁਸੀਂ ਬਹੁਤ ਬੁਰੇ ਤਰੀਕੇ ਨਾਲ ਫਸ ਜਾਂਦੇ ਹੋ ਇਹਨਾਂ ਦੇ ਜਾਲ ਦੇ ਵਿੱਚ। ਪਹਿਲਾਂ ਤਾਂ ਇਹ ਤੁਹਾਨੂੰ ਡੇਟ ਹੀ ਨਹੀਂ ਚੇਂਜ ਕਰਕੇ ਦਿੰਦੇ, ਜੇ ਕਰਕੇ ਵੀ ਦਿੰਦੇ ਨੇ ਤਾਂ 40-50 ਹਜ਼ਾਰ ਰੁਪਇਆ ਜ਼ਿਆਦਾ ਤੁਹਾਡੇ ਤੋਂ ਚਾਰਜ ਕਰਦੇ ਹਨ। ਕਈ ਜਿਹੜੀਆਂ ਇੰਡੀਆ ਦੇ ਵਿੱਚ ਵੈਬਸਾਈਟ ਚੱਲ ਰਹੀਆਂ ਨੇ, ਉਹਨਾਂ ਦੇ ਜਿਹੜੇ ਕਸਟਮਰ ਕੇਅਰ ਨੇ ਉਹ ਆਊਟ ਆਫ ਇੰਡੀਆ ਬਣੇ ਹੋਏ ਨੇ। ਸਮ ਟਾਈਮ ਤੁਹਾਨੂੰ ਕੋਈ ਐਮਰਜੈਂਸੀ ਜ਼ਰੂਰਤ ਪੈਂਦੀ ਆ ਤਾਂ ਤੁਹਾਡੀ ਕਾਲ ਵੀ ਇਹਨਾਂ ਨੂੰ ਨਹੀਂ ਲੱਗਦੀ ਤੇ ਕਈ ਕੰਪਨੀਆਂ ਨੇ ਤਾਂ ਇੰਨੇ ਅਨਪ੍ਰੋਫੈਸ਼ਨਲ ਬੰਦੇ ਬਿਠਾ ਰੱਖੇ ਹਨ ਕਿ ਉਹਨਾਂ ਨੂੰ ਖੁਦ ਨੂੰ ਵੀ ਨਹੀਂ ਪਤਾ ਹੁੰਦਾ ਕਿ ਕਿੱਦਾਂ ਤੁਹਾਡੀ ਹੈਲਪ ਕਰਨੀ ਹੈ, ਕਿੱਦਾਂ ਤੁਹਾਡੀ ਡੇਟ ਚੇਂਜ ਕਰਕੇ ਦੇਣੀ ਹੈ ਤੇ ਤੁਹਾਨੂੰ ਕੀ ਸਪੋਰਟ ਪ੍ਰੋਵਾਈਡ ਕਰਨੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਜੀ ਅਗਲੇ ਸਕੈਮ ਦੀ। ਟਰੈਵਲ ਕੰਪਨੀਆਂ ਆਪਣੀ ਵੈਬਸਾਈਟ ਨੂੰ ਫਾਸਟ ਤਰੀਕੇ ਨਾਲ ਚਲਾਉਣ ਲਈ ਉਹਦੇ 'ਚ ਪੁਰਾਣੇ ਫੇਅਰ ਸੇਵ ਕਰਕੇ ਰੱਖ ਲੈਂਦੀਆਂ ਹਨ ਤੇ ਬਾਰ-ਬਾਰ ਕਸਟਮਰ ਨੂੰ ਉਹੀ ਸਸਤੇ ਫੇਅਰ ਦਿਖਾ ਰਹੀਆਂ ਹੁੰਦੀਆਂ ਨੇ। ਤੇ ਇੱਕ ਨਾਰਮਲ ਕਸਟਮਰ ਜਦੋਂ ਕਿਤੇ ਆਪਣੇ ਸ਼ਹਿਰ ਦੀ ਟਰੈਵਲ ਏਜੰਸੀ ਦੇ ਵਿੱਚ ਜਾਂਦਾ ਹੈ ਤੇ ਉਹ ਆਪਣੇ ਟਰੈਵਲ ਏਜੰਟ ਨਾਲ ਬਹਿਸ ਕਰਦਾ ਹੈ ਕਿ ਤੁਹਾਡੇ ਜਿਹੜੇ ਰੇਟ ਨੇ ਟਿਕਟ ਦੇ ਉਹ ਬਹੁਤ ਹਾਈ ਨੇ, ਆਨਲਾਈਨ ਟਿਕਟ ਬਹੁਤ ਸਸਤੀ ਆ ਰਹੀ ਹੈ। ਜਾਂ ਇਹਦੇ ਵਿੱਚ ਇੱਕ ਦੂਸਰਾ ਪੁਆਇੰਟ ਹੁੰਦਾ ਹੈ ਕਿ ਤੁਹਾਨੂੰ ਜਿਹੜੀ ਸਸਤੀ ਟਿਕਟ ਦਿਖਾਈ ਜਾ ਰਹੀ ਹੁੰਦੀ ਹੈ, ਉਹ ਜਿਹੜੇ ਕੰਟਰੀ ਦੇ ਵਿੱਚ ਸਟੇ ਕਰਕੇ ਜਾ ਰਹੀ ਹੁੰਦੀ ਹੈ, ਤੁਹਾਨੂੰ ਉਸ ਕੰਟਰੀ ਦਾ ਵੀਜ਼ਾ ਲੈਣ ਦੀ ਜ਼ਰੂਰਤ ਹੁੰਦੀ ਹੈ ਜਾਂ ਤੁਹਾਨੂੰ ਬੈਗ ਆ ਜਿਹੜਾ ਉਹ ਦੁਬਾਰਾ ਰੀਚੈਕ ਇਨ ਕਰਨ ਦੀ ਜ਼ਰੂਰਤ ਹੁੰਦੀ ਆ। ਪਰ ਟਿਕਟ ਬੁੱਕ ਕਰਨ ਵੇਲੇ ਵੈਬਸਾਈਟ ਤੇ ਕਿਤੇ ਮੈਂਸ਼ਨ ਨਹੀਂ ਕੀਤਾ ਗਿਆ ਹੁੰਦਾ ਕਿ ਤੁਹਾਨੂੰ ਇਹਨਾਂ ਗੱਲਾਂ ਦਾ ਵੀ ਖਿਆਲ ਰੱਖਣਾ ਪੈਣਾ ਹੈ। ਜਦੋਂ ਤੁਸੀਂ ਏਅਰਪੋਰਟ ਪਹੁੰਚਦੇ ਹੋ ਤਾਂ ਤੁਹਾਡੀ ਜਹਾਜ਼ ਦੀ ਬਾਰੀ ਨੂੰ ਹੱਥ ਨਹੀਂ ਪਾਉਣ ਦਿੱਤਾ ਜਾਂਦਾ ਤੇ ਤੁਹਾਡੇ ਸਾਰੇ ਪੈਸੇ ਆ ਜਿਹੜੇ ਉਹ ਖਰਾਬ ਹੋ ਚੁੱਕੇ ਹੁੰਦੇ ਹਨ, ਕਿਉਂਕਿ ਇਹਨਾਂ ਦੀਆਂ ਟਿਕਟਾਂ ਮੋਸਟਲੀ ਨਾਨ ਰਿਫੰਡੇਬਲ ਹੁੰਦੀਆਂ ਹਨ ਤੇ ਤੁਹਾਨੂੰ ਉਸੇ ਟਾਈਮ ਨਵੀਂ ਟਿਕਟ ਤੇ ਪੈਸੇ ਖਰਚ ਕਰਕੇ ਟਰੈਵਲ ਕਰਨਾ ਪੈਂਦਾ ਹੈ। ਹੁਣ ਗੱਲ ਕਰਦੇ ਹਾਂ ਜੀ ਅਗਲੇ ਸਕੈਮ ਬਾਰੇ। ਜੇ ਤੁਸੀਂ ਆਪਣੀ ਏਅਰ ਟਿਕਟ ਕਿਸੇ ਆਨਲਾਈਨ ਵੈਬਸਾਈਟ ਤੋਂ ਕੀਤੀ ਹੈ ਤੇ ਤੁਹਾਨੂੰ ਏਅਰਪੋਰਟ ਤੇ ਪਹੁੰਚ ਕੇ ਪਤਾ ਲੱਗਦਾ ਹੈ ਕਿ ਤੁਹਾਡੀ ਫਲਾਈਟ ਕੈਂਸਲ ਹੋ ਗਈ ਹੈ ਤੇ ਏਅਰਲਾਈਨ ਵਾਲਿਆਂ ਨੇ ਪੂਰੀ ਸੈਟਿੰਗ ਕਰ ਰੱਖੀ ਹੈ ਆਨਲਾਈਨ ਵੈਬਸਾਈਟ ਵਾਲਿਆਂ ਨਾਲ ਤੇ ਤੁਹਾਨੂੰ ਉਹ ਬਹਾਨਾ ਮਾਰਦੇ ਨੇ ਕਿ ਆਪਣੀ ਜਿਹੜੀ ਟਿਕਟ ਦੀ ਡੇਟ ਚੇਂਜ ਆ ਉਹ ਤੁਸੀਂ ਆਨਲਾਈਨ ਵੈਬਸਾਈਟ ਵਾਲਿਆਂ ਤੋਂ ਹੀ ਕਰਵਾਓ। ਇਹਦੇ ਵਿੱਚ ਆਪਣੇ ਮੁਲਕ ਦੀ ਪਿਆਰੀ ਏਅਰ ਇੰਡੀਆ ਦਾ ਨਾਂ ਪਹਿਲੇ ਨੰਬਰ ਤੇ ਆਉਂਦਾ ਹੈ। ਏਅਰ ਇੰਡੀਆ ਵਾਲੇ ਤੁਹਾਨੂੰ ਮੌਕੇ ਤੇ ਬਹਾਨਾ ਮਾਰਦੇ ਨੇ ਕਿ ਇਸ ਬੁਕਿੰਗ ਦਾ ਜਿਹੜਾ ਕੰਟਰੋਲ ਆ ਜਾਂ PNR ਦਾ ਕੰਟਰੋਲ ਆ ਉਹ ਸਾਡੇ ਕੋਲ ਨਹੀਂ ਆ, ਉਹ ਆਨਲਾਈਨ ਵੈਬਸਾਈਟ ਵਾਲਿਆਂ ਕੋਲ ਆ, ਤੁਸੀਂ ਉਹਨਾਂ ਨਾਲ ਕੰਟੈਕਟ ਕਰੋ। ਜਦੋਂ ਤੁਸੀਂ ਆਨਲਾਈਨ ਵੈਬਸਾਈਟ ਦੇ ਕਾਲ ਸੈਂਟਰ ਤੇ ਫੋਨ ਕਰਦੇ ਹੋ ਤਾਂ ਤੁਹਾਨੂੰ ਬਹਾਨਾ ਮਾਰਦੇ ਨੇ ਕਿ ਹਾਲੇ ਸੇਮ ਕਲਾਸ ਦੇ ਵਿੱਚ ਸੀਟ ਅਵੇਲੇਬਲ ਨਹੀਂ ਹੈ ਤੇ ਤੁਹਾਨੂੰ ਹਫ਼ਤੇ ਜਾਂ 10 ਦਿਨ ਬਾਅਦ ਦੀ ਫਲਾਈਟ ਮਿਲੇਗੀ। ਹਾਲਾਂਕਿ DGCA ਦਾ ਰੂਲ ਇਹ ਕਹਿੰਦਾ ਹੈ, ਜੋ ਕਿ ਏਅਰਲਾਈਨ ਨੂੰ ਰੈਗੂਲੇਟ ਕਰਦਾ ਹੈ, ਕਿ ਅਗਰ ਕਿਸੇ ਪੈਸੰਜਰ ਦੀ ਫਲਾਈਟ ਕੈਂਸਲ ਹੁੰਦੀ ਹੈ ਤਾਂ ਉਹਨੂੰ 24 ਘੰਟੇ ਦੇ ਅੰਦਰ ਅੰਦਰ ਤੁਸੀਂ ਨਵੀਂ ਫਲਾਈਟ ਦਾ ਅਰੇਂਜਮੈਂਟ ਕਰਵਾ ਕੇ ਦੇਣਾ ਹੁੰਦਾ ਹੈ ਤੇ ਨਾਲ ਕੰਪਨਸੇਸ਼ਨ ਦੇ ਰੂਪ ਦੇ ਵਿੱਚ ਕੁਝ ਨਾ ਕੁਝ ਪੈਸੇ ਜ਼ਰੂਰ ਦੇਣੇ ਹੁੰਦੇ ਹਨ। ਪਰ ਇੱਥੇ ਕਾਨੂੰਨ ਨਾਂ ਦੀ ਕੋਈ ਚੀਜ਼ ਨਹੀਂ ਹੈ, ਇੱਥੇ ਡੌਗੀ ਚੋਰਾਂ ਨਾਲ ਰਲਿਆ ਹੋਇਆ ਹੈ ਤੇ ਤੁਹਾਡੀ ਖੱਜਲ ਖੁਆਰੀ ਬਹੁਤ ਬੁਰੇ ਤਰੀਕੇ ਨਾਲ ਕੀਤੀ ਜਾਂਦੀ ਹੈ। ਮੋਸਟਲੀ ਪੰਜਾਬ ਤੋਂ ਲੋਕ ਦਿੱਲੀ ਜਦੋਂ ਏਅਰਪੋਰਟ ਜਾਂਦੇ ਹਨ ਤਾਂ ਉਹ ਟੈਕਸੀ ਤੇ ਹੀ ਜਾਂਦੇ ਹਨ। ਇੱਕ ਟੈਕਸੀ ਦਾ ਨਾਰਮਲ ਕਿਰਾਇਆ ਜਿਹੜਾ ਉਹ 10 ਤੋਂ 15 ਹਜ਼ਾਰ ਦੇ ਵਿੱਚ ਹੁੰਦਾ ਹੈ। ਕੁਝ ਪਰਿਵਾਰ ਦੇ ਮੈਂਬਰ ਵੀ ਛੱਡਣ ਏਅਰਪੋਰਟ ਤੇ ਨਾਲ ਜਾਂਦੇ ਹਨ, ਉਹਨਾਂ ਦਾ ਰੋਟੀ ਪਾਣੀ ਦਾ ਖਰਚਾ ਪਾ ਕੇ ਵੀ ਇਹ ਗੱਲ 20-25 ਹਜ਼ਾਰ ਤੱਕ ਪਹੁੰਚ ਜਾਂਦੀ ਹੈ। ਜੇਕਰ ਕਿਸੇ ਦੀ ਫਲਾਈਟ ਕੈਂਸਲ ਹੋ ਜਾਵੇ ਤਾਂ ਉਸ ਨੂੰ ਬਹੁਤ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਇੱਕ ਟਿਕਟ ਉਹਨੂੰ ਦੋ ਟਿਕਟਾਂ ਦੇ ਮੁੱਲ ਦੀ ਪੈਂਦੀ ਹੈ। ਇਹ ਗੱਲ ਛੱਡੋ, ਅਗਰ ਕਿਸੇ ਦੀ ਇੰਟਰਵਿਊ ਹੈ ਜਾਂ ਕੋਈ ਮੀਟਿੰਗ ਹੈ ਜਾਂ ਕੋਈ ਜ਼ਰੂਰੀ ਕੰਮ ਲਈ ਜਾ ਰਿਹਾ ਹੈ, ਉਸ ਦਾ ਕੋਈ ਮੁੱਲ ਨਹੀਂ ਹੁੰਦਾ। ਅਹਿਮਦਾਬਾਦ ਪਲੇਨ ਕ੍ਰੈਸ਼ ਤੋਂ ਬਾਅਦ ਏਅਰ ਇੰਡੀਆ ਦੇ ਹਾਲਾਤ ਨੇ ਜਿਹੜੇ ਉਹ ਬਹੁਤ ਖਰਾਬ ਹੋ ਚੁੱਕੇ ਨੇ। ਜਿਨ੍ਹਾਂ ਨੇ ਤਾਂ ਆਪਣੀਆਂ ਟਿਕਟਾਂ ਐਡਵਾਂਸ ਬੁੱਕ ਕੀਤੀਆਂ ਹੋਈਆਂ ਨੇ, ਉਹ ਤਾਂ ਚਲੋ ਕੋਈ ਗੱਲ ਨਹੀਂ, ਹਾਲੇ ਏਅਰ ਇੰਡੀਆ ਦੇ ਉੱਪਰ ਨਵੀਂ ਟਿਕਟ ਬੁੱਕ ਕਰਨ ਤੋਂ ਗੁਰੇਜ਼ ਕਰੋ। ਹੁਣ ਅਗਲਾ ਪਾਰਟ ਆਉਂਦਾ ਹੈ ਜੀ ਲੋ ਕਾਸਟ ਕੈਰੀਅਰ ਦਾ। ਇਹਦੇ ਵਿੱਚ ਇੰਡੀਗੋ ਏਅਰਲਾਈਨ, ਸਪਾਈਸ ਜੈਟ ਤੇ ਅਕਾਸਾ ਏਅਰ ਸ਼ਾਮਿਲ ਹਨ। ਜੇਕਰ ਤੁਸੀਂ ਇਹਨਾਂ ਏਅਰਲਾਈਨ ਦੇ ਵਿੱਚੋਂ ਕਿਸੇ ਦੇ ਟਰੈਵਲ ਕਰ ਰਹੇ ਹੋ, ਇਹਦੇ ਵਿੱਚ ਤੁਹਾਨੂੰ ਟਿਕਟ ਤੋਂ ਇਲਾਵਾ ਹਰ ਸਰਵਿਸ ਦੇ ਅਲੱਗ ਤੋਂ ਪੈਸੇ ਦੇਣੇ ਪੈਂਦੇ ਹਨ, ਜਿਵੇਂ ਕਿ ਬੈਗ ਦੇ ਅਲੱਗ ਤੋਂ ਪੈਸੇ, ਫੂਡ ਦੇ ਅਲੱਗ ਤੋਂ ਪੈਸੇ, ਜੇ ਤੁਹਾਨੂੰ ਪਲੇਨ ਦੇ ਵਿੱਚ ਠੰਡ ਲੱਗ ਰਹੀ ਹੈ, ਕੰਬਲ ਤੇ ਸਿਰਹਾਣੇ ਦੇ ਅਲੱਗ ਪੈਸੇ ਚਾਰਜ ਕੀਤੇ ਜਾਂਦੇ ਹਨ। ਜੇਕਰ ਤੁਸੀਂ ਇਹਨਾਂ ਚੀਜ਼ਾਂ ਤੋਂ ਬਿਨਾਂ ਟਰੈਵਲ ਕਰ ਸਕਦੇ ਹੋ ਤਾਂ ਤੁਹਾਨੂੰ ਇਹਦੀ ਟਿਕਟ ਦੀ ਜਿਹੜੀ ਕਾਸਟ ਆ ਉਹ ਕਾਫੀ ਹੱਦ ਤੱਕ ਸਸਤੀ ਵੀ ਪੈ ਜਾਂਦੀ ਹੈ। ਹੁਣ ਮੈਂ ਤੁਹਾਨੂੰ ਦੱਸਣ ਜਾ ਰਿਹਾ ਸਸਤੀ ਏਅਰ ਟਿਕਟ ਬੁੱਕ ਕਰਨ ਦਾ ਸਭ ਤੋਂ ਬੈਸਟ ਤਰੀਕਾ। ਜਿਹੜੇ ਸੱਜਣ ਅਕਸਰ ਟਰੈਵਲ ਕਰਦੇ ਰਹਿੰਦੇ ਹਨ, ਉਹ ਆਪਣੇ ਸ਼ਹਿਰ ਜਾਂ ਪਿੰਡ ਦੇ ਵਿੱਚ ਇੱਕ ਦੋ ਟਰੈਵਲ ਏਜੰਸੀ ਵਾਲਿਆਂ ਨੂੰ ਜਾਣਦੇ ਹੁੰਦੇ ਹਨ। ਤੁਸੀਂ ਸਸਤੀ ਟਿਕਟ ਲੈਣ ਲਈ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ, ਕਿਉਂਕਿ ਇਹਨਾਂ ਕੋਲ ਏਅਰਲਾਈਨ ਵੱਲੋਂ ਐਡਵਾਂਸ ਵਿੱਚ ਖਰੀਦੇ ਹੋਏ ਸਸਤੇ ਫੇਅਰ ਅਵੇਲੇਬਲ ਹੁੰਦੇ ਹਨ। ਬਸ ਸ਼ਰਤ ਇਹ ਹੈ ਕਿ ਉਹ ਤੁਹਾਨੂੰ 24 ਘੰਟੇ ਸਪੋਰਟ ਕਰਨ ਵਾਲਾ ਹੋਵੇ। ਜੇ ਕਿਤੇ ਤੁਹਾਡੀ ਫਲਾਈਟ ਕੈਂਸਲ ਹੁੰਦੀ ਹੈ ਜਾਂ ਉਹਦਾ ਟਾਈਮ ਚੇਂਜ ਹੁੰਦਾ ਹੈ ਤਾਂ ਤੁਹਾਨੂੰ ਤੁਹਾਡੀ ਮੁਸ਼ਕਲ ਦਾ ਮੌਕੇ ਤੇ ਹੱਲ ਦੇਣ ਵਾਲਾ ਹੋਵੇ। ਹੁਣ ਆਪਾਂ ਗੱਲ ਕਰਾਂਗੇ ਲਾਸਟ ਮਿੰਟ ਟਿਕਟ ਡੀਲ ਬਾਰੇ। ਕਈ ਵਾਰ ਕੀ ਹੁੰਦਾ ਹੈ ਕਿ ਤੁਹਾਨੂੰ ਅੱਜ ਪਤਾ ਲੱਗਿਆ ਕਿ ਤੁਹਾਨੂੰ ਕੱਲ੍ਹ ਜਾਂ ਪਰਸੋਂ ਕਿਸੇ ਜ਼ਰੂਰੀ ਕੰਮ ਲਈ ਟਰੈਵਲ ਕਰਨਾ ਪੈਣਾ ਹੈ ਤੇ ਤੁਸੀਂ ਆਨਲਾਈਨ ਟਿਕਟ ਸਰਚ ਕਰਨ ਲੱਗ ਜਾਂਦੇ ਹੋ। ਕੋਸ਼ਿਸ਼ ਕਰਿਆ ਕਰੋ ਕਿ ਉਹ ਟਿਕਟ ਨੂੰ 4 ਤੋਂ 5 ਘੰਟੇ ਲਈ ਲਗਾਤਾਰ ਸਰਚ ਕਰਿਆ ਕਰੋ। ਕਈ ਵਾਰ ਕੀ ਹੁੰਦਾ ਕਿ ਕੋਈ ਪੈਸੰਜਰ ਆਪਣੀ ਟਿਕਟ ਕੈਂਸਲ ਕਰ ਦਿੰਦਾ ਹੈ ਜਾਂ ਏਅਰਲਾਈਨ ਦੀਆਂ ਜਿਹੜੀਆਂ ਸੀਟਾਂ ਨੇ ਉਹ ਪੂਰੇ ਤਰੀਕੇ ਨਾਲ ਨਹੀਂ ਫਿਲ ਹੁੰਦੀਆਂ, ਤਾਂ ਉਹ ਸਸਤੀਆਂ ਸੀਟਾਂ ਦੀ ਇਨਵੈਂਟਰੀ ਖੋਲ੍ਹਦੀ ਹੈ, ਪਰ ਉਹਦਾ ਕੋਈ ਨਿਸ਼ਚਿਤ ਸਮਾਂ ਨਹੀਂ ਹੁੰਦਾ ਕਿ ਉਹ ਕਿੰਨੇ ਟਾਈਮ ਲਈ ਤੇ ਕਦੋਂ ਖੋਲ੍ਹਦੀ ਹੈ। ਇਸ ਕਰਕੇ ਤੁਹਾਨੂੰ ਲਗਾਤਾਰ ਸਰਚ ਕਰਨੀ ਪੈਂਦੀ ਹੈ ਤੇ ਆਪਣੇ ਜਿਹੜੇ ਪਾਸਪੋਰਟ ਦੀ ਡਿਟੇਲ ਹੈ, ਉਹ ਤੁਹਾਡੇ ਜਾਂ ਤਾਂ ਪੂਰੀ ਤਰੀਕੇ ਨਾਲ ਯਾਦ ਹੋਣੀ ਚਾਹੀਦੀ ਹੈ ਜਾਂ ਉਹਨੂੰ ਆਪਣੇ ਕੋਲ ਰੱਖਿਆ ਕਰੋ। ਵਿਦਇਨ 1 ਮਿੰਟ ਦੇ ਵਿੱਚ ਤੁਸੀਂ ਆਪਣੀ ਡਿਟੇਲ ਫਿਲ ਕਰਕੇ ਸਸਤੀ ਟਿਕਟ ਬੁੱਕ ਕਰ ਸਕਦੇ ਹੋ, ਜਾਂ ਜੇ ਤੁਸੀਂ ਕਿਸੇ ਆਪਣੇ ਸ਼ਹਿਰ ਜਾਂ ਪਿੰਡ ਦੇ ਨੇੜੇ ਟਰੈਵਲ ਏਜੰਸੀ ਵਾਲੇ ਨੂੰ ਜਾਣਦੇ ਹੋ ਤਾਂ ਉਸ ਦੀ ਹੈਲਪ ਲੈ ਲਿਆ ਕਰੋ, ਕਿਉਂਕਿ ਉਹਨਾਂ ਕੋਲ ਰੀਅਲ ਟਾਈਮ GDS system ਮੌਜੂਦ ਹੁੰਦੇ ਹਨ, ਜਿਹੜੇ ਕਿ ਵਿਦਇਨ ਸੈਕਿੰਡ ਦੇ ਵਿੱਚ ਸੀਟ ਪਿਕ ਕਰਦੇ ਹਨ ਤੇ ਤੁਹਾਨੂੰ ਸਸਤੀ ਟਿਕਟ ਬੁੱਕ ਕਰਕੇ ਦੇ ਦਿੰਦੇ ਹਨ। ਜਿਹੜਾ ਲਾਸਟ ਮਿੰਟ ਡੀਲ ਵਾਲਾ ਇਹ ਤਰੀਕਾ ਮੈਂ ਤੁਹਾਨੂੰ ਦੱਸਿਆ ਹੈ, ਇਹ ਸਿਰਫ 20 ਤੋਂ 30% ਕੰਮ ਕਰਦਾ ਹੈ। ਇਹ ਉਦੋਂ ਜ਼ਿਆਦਾ ਕੰਮ ਕਰਦਾ ਹੈ ਜਦੋਂ ਰਸ਼ ਘੱਟ ਹੋਵੇ ਜਾਂ ਇੰਡੀਆ ਦੇ ਵਿੱਚ ਛੁੱਟੀਆਂ ਦਾ ਸੀਜ਼ਨ ਨਾ ਹੋਵੇ, ਤਾਂ ਤੁਸੀਂ ਇਸ ਤਰੀਕੇ ਦਾ ਲਾਭ ਲੈ ਸਕਦੇ ਹੋ। ਅਦਰਵਾਈਜ਼ ਕਈ ਵਾਰ ਤੁਹਾਨੂੰ ਸਸਤੀ ਟਿਕਟ ਦੇ ਚੱਕਰ ਦੇ ਵਿੱਚ ਮਹਿੰਗੀ ਟਿਕਟ ਵੀ ਖਰੀਦਣੀ ਪੈ ਸਕਦੀ ਹੈ। ਇਹ ਜ਼ਰੂਰੀ ਇਨਫੋਰਮੇਸ਼ਨ ਉਹਨਾਂ ਸੱਜਣਾਂ ਲਈ ਆ ਜਿਹੜੇ ਸਿਰਫ ਆਨਲਾਈਨ ਟਿਕਟ ਬੁੱਕ ਕਰਨ ਨੂੰ ਹੀ ਪ੍ਰੈਫਰੈਂਸ ਦਿੰਦੇ ਨੇ ਤੇ ਉਹਨਾਂ ਦੇ ਪਾਸਪੋਰਟ ਦੇ ਉੱਪਰ ਕੋਈ ਵੀ ਲਾਸਟ ਨੇਮ ਨਹੀਂ ਲਿਖਿਆ ਹੁੰਦਾ ਤੇ ਸਿਰਫ ਗਿਵਨ ਨੇਮ ਮੈਂਸ਼ਨ ਕੀਤਾ ਗਿਆ ਹੁੰਦਾ ਹੈ। ਏਅਰਲਾਈਨ ਨੇ ਅਲੱਗ-ਅਲੱਗ ਰੂਟ ਲਈ ਅਲੱਗ-ਅਲੱਗ ਤਰ੍ਹਾਂ ਦੇ ਨੇਮ ਫਾਰਮੈਟ ਤੈਅ ਕੀਤੇ ਹੋਏ ਹਨ। ਜਿਹੜੀ ਵੈਬਸਾਈਟ ਦੇ ਉੱਪਰ ਤੁਸੀਂ ਟਿਕਟ ਬੁੱਕ ਕਰਨ ਜਾ ਰਹੇ ਹੋ, ਇੱਕ ਵਾਰ ਟਿਕਟ ਬੁੱਕ ਕਰਨ ਤੋਂ ਪਹਿਲਾਂ ਉਹ ਵੈਬਸਾਈਟ ਵਾਲਿਆਂ ਨੂੰ ਕਾਲ ਕਰਕੇ ਆਪਣੇ ਨੇਮ ਦਾ ਫਾਰਮੈਟ ਪੁੱਛ ਲਿਆ ਕਰੋ। ਬਹੁਤ ਵਾਰ ਇੱਦਾਂ ਹੋਇਆ ਕਿ ਗਲਤ ਨੇਮ ਫਾਰਮੈਟ ਦੀ ਵਜ੍ਹਾ ਤੋਂ ਕਈ ਲੋਕਾਂ ਦੀ ਏਅਰਪੋਰਟ ਤੇ ਬੋਰਡਿੰਗ ਡਿਨਾਈ ਕੀਤੀ ਜਾਂਦੀ ਹੈ ਤੇ ਟਿਕਟ ਨਾਨ ਰਿਫੰਡੇਬਲ ਹੁੰਦੀ ਹੈ, ਤੇ ਇਸ ਤਰ੍ਹਾਂ ਨਾਲ ਤੁਹਾਨੂੰ ਬਹੁਤ ਵੱਡੇ ਲਾਸਸ ਦਾ ਸਾਹਮਣਾ ਕਰਨਾ ਪੈਂਦਾ ਹੈ। ਹੁਣ ਮੈਂ ਐਂਡ ਤੇ ਇਹੋ ਕਨਕਲੂਜਨ ਕਰਾਂਗਾ ਕਿ ਜਦੋਂ ਤੁਸੀਂ ਏਅਰ ਟਿਕਟ ਬੁੱਕ ਕਰਨ ਜਾ ਰਹੇ ਹੋ, ਕੋਸ਼ਿਸ਼ ਕਰਿਆ ਕਰੋ ਆਪਣੇ ਪਿੰਡ ਜਾਂ ਸ਼ਹਿਰ ਦੀ ਟਰੈਵਲ ਏਜੰਸੀ ਨੂੰ ਪਹਿਲ ਦਿਆ ਕਰੋ। ਅਗਰ ਤੁਹਾਡਾ ਕੋਈ ਡਿਸਪਿਊਟ ਵੀ ਹੁੰਦਾ ਹੈ ਤਾਂ ਤੁਸੀਂ ਇਸ ਨੂੰ ਆਸਾਨੀ ਨਾਲ ਨਜਿੱਠ ਸਕਦੇ ਹੋ। ਆਨਲਾਈਨ ਟਿਕਟ ਬੁੱਕ ਕਰਨ ਵਿੱਚ ਬਹੁਤ ਸਾਰੇ ਜੋਖਮ ਹੁੰਦੇ ਹਨ। ਇੱਕ ਤਾਂ ਤੁਹਾਡੀ ਇਹਨਾਂ ਤੱਕ ਪਹੁੰਚ ਹੈ ਜਿਹੜੀ ਉਹ ਬਹੁਤ ਸੁਖਾਲੀ ਨਹੀਂ ਹੁੰਦੀ। ਦੂਸਰਾ, ਇਹ ਤੁਹਾਨੂੰ ਸਸਤੀ ਟਿਕਟ ਦਿਖਾ ਕੇ ਵੱਧ ਪੈਸੇ ਕੱਟ ਲੈਂਦੇ ਹਨ ਜਾਂ ਤੁਹਾਡੇ ਕ੍ਰੈਡਿਟ ਕਾਰਡ ਦਾ ਡਾਟਾ ਤੱਕ ਵੇਚ ਦਿੰਦੇ ਹਨ। ਪੰਗਾ ਤਾਂ ਉਦੋਂ ਹੁੰਦਾ ਹੈ ਜਦੋਂ ਤੁਹਾਡੀ ਫਲਾਈਟ ਕੈਂਸਲ ਹੋ ਜਾਵੇ ਜਾਂ ਤੁਹਾਨੂੰ ਡੇਟ ਚੇਂਜ ਕਰਨੀ ਪਵੇ, ਤਾਂ ਇਹ ਤੁਹਾਨੂੰ ਖੱਜਲ ਹੋਣ ਲਈ ਇਕੱਲੇ ਛੱਡ ਦਿੰਦੇ ਹਨ। ਇਸ ਤਰ੍ਹਾਂ ਦੀਆਂ ਚੀਜ਼ਾਂ ਆਫਲਾਈਨ ਵੀ ਹੁੰਦੀਆਂ ਹਨ, ਪਰ ਤੁਸੀਂ ਇੱਕ ਵਧੀਆ ਟਰੈਵਲ ਏਜੰਸੀ ਦੀ ਚੋਣ ਆਪਣੇ ਯਾਰਾਂ ਦੋਸਤਾਂ ਜਾਂ ਆਸੇ-ਪਾਸੇ ਤੋਂ ਪਤਾ ਕਰਕੇ ਕਰਿਆ ਕਰੋ। ਅਗਰ ਤੁਸੀਂ ਟਰੈਵਲ ਕਰਨ ਟਾਈਮ ਇਹਨਾਂ ਗੱਲਾਂ ਦਾ ਧਿਆਨ ਰੱਖੋਗੇ ਤਾਂ ਤੁਸੀਂ ਪੈਸਾ ਅਤੇ ਸਮਾਂ ਦੋਨਾਂ ਦੀ ਬਚਤ ਕਰ ਸਕਦੇ ਹੋ। ਉਮੀਦ ਕਰਦਾ ਤੁਹਾਨੂੰ ਅੱਜ ਦੇ ਬਲੌਗ ਤੋਂ ਕੁਝ ਨਾ ਕੁਝ ਸਿੱਖਣ ਨੂੰ ਜ਼ਰੂਰ ਮਿਲਿਆ ਹੋਵੇਗਾ। ਫਿਰ ਹਾਜ਼ਰ ਹੋਵਾਂਗੇ ਕਿਸੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ ਜੀ।